ਸਤਿ ਸ਼੍ਰੀ ਅਕਾਲ ਜੀ, ਆਪਣੇ ਚੈਨਲ KAMAL DAIRY FARM ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਉਂਦੇ ਆ ਜੀ, ਆਪਣੇ ਚੈਨਲ ਨੂੰ subscribe ਕਰ ਲਿਆ ਕਰੋ ਜੀ। ਆਪਣੇ ਕੋਲ ਜੀ ਅੱਜ ਤਿੰਨ ਕੱਟੀਆਂ ਵਿਕਾਊ ਆ ਜੀ। ਤਿੰਨੇ ਕੱਟੀਆਂ ਬਹੁਤ ਸੋਹਣੀਆਂ ਜੀ। ਪਿੰਡ ਰਾਊਕੇ ਕਲਾਂ, ਜ਼ਿਲ੍ਹਾ ਮੋਗਾ, ਮੋਬਾਈਲ ਨੰਬਰ 8847518965। ਤਿੰਨ ਕੱਟੀਆਂ ਬਾਈ। ਆਹ ਕੱਟੀ 8 ਕੁ ਮਹੀਨਿਆਂ ਦੀ ਹੋਊਗੀ, 7 ਤੋਂ 8 ਮਹੀਨਿਆਂ ਦੀ। ਕੱਟੀ ਬਹੁਤ ਸੋਹਣੀ ਆ, ਚੰਗੇ ਦੁੱਧ ਵਾਲੀ ਮੱਝ ਦੀ ਆ ਜੀ। ਸੋਹਣਾ ਕੱਦ ਕਾਠ ਕਰਨਗੀਆਂ, ਥਣ ਥੁਣ ਵਧੀਆ ਲੱਗੇ ਵੇ ਆ ਚਾਰੇ ਜੀ। ਜੇ ਕੋਈ ਵੀਰ ਖਰੀਦਣ ਦਾ ਚਾਹਵਾਨ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਇਹ ਕੱਟੀ ਆਪਾਂ ਬਾਈ 10,000 ਦੀ ਦੇ ਦਿਆਂਗੇ ਬਾਈ ਆਪਾਂ ਇਹ। 2 ਨੰਬਰ ਤੇ ਇਹ ਕੱਟੀ ਆ ਵੱਡੀ ਆ, ਇਹ ਸਾਲ ਦੇ ਆਸੇ-ਪਾਸੇ ਹੋਊਗੀ ਕੱਟੀ। ਇਹ ਬਹੁਤ ਸੋਹਣੀ ਕੱਟੀ ਬਣੂਗੀ, ਕੱਦ ਚੰਗਾ ਕਰੂਗੀ। ਇਹ ਕੱਟੀ ਦਾ ਮੁੱਲ ਹੈ ਜੀ 15,000 ਰੁਪਈਆ ਬਾਈ। ਜੇ ਕਿਸੇ ਵੀਰ ਭਰਾ ਨੇ ਖਰੀਦਣੀਆਂ ਹੋਣ ਕੱਟੀਆਂ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਜੀ। ਇੱਕ ਕੱਟੀ ਥੋੜ੍ਹੀ ਜਿਹੀ ਛੋਟੀ ਹੈ ਜੀ, ਤੀਜੇ ਨੰਬਰ ਵਾਲੀ ਕੱਟੀ। ਇਹ ਦੋਨਾਂ ਕੱਟੀਆਂ ਨਾਲੋਂ ਥੋੜ੍ਹੀ ਜਿਹੀ ਛੋਟੀ ਆ ਕੱਟੀ ਇਹ। ਥਣ ਥੁਣ ਬਹੁਤ ਸੋਹਣੇ ਲੱਗੇ ਆ ਕੱਟੀ ਦੇ। ਸਿੰਗ ਵੀ ਸੋਹਣਾ ਬਣਾਊਗੀ ਕੱਟੀ ਬਾਈ ਇਹ। ਬਰੀਕ ਆ ਕੱਟੀਆਂ ਤਿੰਨੇ ਹੀ। ਜੇ ਕੋਈ ਵੀਰ ਖਰੀਦਣ ਦਾ ਚਾਹਵਾਨ ਹੋਵੇ ਤਾਂ ਸੰਪਰਕ ਕਰ ਸਕਦੇ ਹੋ ਜੀ। ਮੋਬਾਈਲ ਨੰਬਰ 8847518965।